ਮੈਂ doctor Inderpaljit Singh, Ludhiana retail chemist association ਦਾ ਪ੍ਰੈਜ਼ੀਡੈਂਟ ਹਾਂ ਔਰ ਅੱਜ ਜੋ ਅਸੀਂ ਅ, ਗਣਤੰਤਰ ਦਿਵਸ ਮਨਾ ਰਹੇ ਹਾਂ ਅਠੱਤਰਵਾਂ, ਅਸੀਂ ਸਾਰਿਆਂ ਨੂੰ ਆਜ਼ਾਦੀ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਜਿਹੜਾ ਕੀਮਤੀ ਟਾਈਮ ਕੱਢ ਕੇ ਆਪਣੀਆਂ ਦੁਕਾਨਾਂ ਤੋਂ ਆਏ ਨੇ ਔਰ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਜਿਹਨਾਂ ਤੋਂ ਅਸੀਂ ਸਿੱਖਿਆ ਲਈ ਹੈ। ਅਸੀਂ ਇਹ ਹਰ ਸਾਲ ਕੋਈ ਮਿਨੀਮਮ ਮੇਰੇ ਖਿਆਲ ਅਠਾਰਾਂ ਸਾਲ ਹੋ ਗਏ ਸਾਨੂੰ ਲਗਾਤਾਰ ਇੱਥੇ ਸਿਵਲ ਹਸਪੀਟਲ ਦੇ ਸਾਹਮਣੇ ਮਨਾਉਂਦੇ ਨੂੰ ਔਰ ਸਾਡੇ ਇਸ ਐਸੋਸੀਏਸ਼ਨ ਦੇ ਵਿੱਚ ਪੂਰੀ ਰਿਟੇਲ, ਹੋਲਸੇਲ ਸਾਰੇ ਮੈਂਬਰ ਆਉਂਦੇ ਨੇ ਔਰ ਅਸੀਂ ਸਾਰੇ ਜਿੰਨੇ ਵੀ ਸਾਡੇ ਕੋਈ ਐਮਐਲਏ ਸੈਂਟਰਲ ਜ਼ੋਨ ਦੇ ਅੱਜ ਸ੍ਰੀ ਅਸ਼ੋਕ ਪ੍ਰਸ਼ਾ- ਅ, ਪਰਾਸ਼ਰ ਪੱਪੀ ਜੀ, ਸਰਦਾਰ ਅ, ਭਗਵਾਨ ਸਿੰਘ ਜੀ ਪਾਉ ਜੀ, ਅ, ਗੁਰਮੇਲ ਮੈਡੀਕਲ ਹਾਲ ਵਾਲੇ ਔਰ ਸਾਡੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਜਨਰਲ ਸਕੱਤਰ ਸ਼੍ਰੀ ਜੀ ਐਸ ਚਾਵਲਾ ਜੀ ਔਰ ਸਾਡੇ ਕੈਸ਼ੀਅਰ ਨਿਸ਼ਾਨ ਜੀ ਔਰ ਜਨਰਲ ਸਕੱਤਰ ਸਾਡੇ ਏਰੀਆ ਵਾਈਜ਼ ਔਰ ਏਰੀਆ ਵਾਈਜ਼ ਦੇ ਪ੍ਰੈਜ਼ੀਡੈਂਟ ਜ਼ੋਨਲ ਜਿੰਨੇ ਸਾਡੇ ਪੰਜ ਬਣੇ, ਸਾਰੇ ਆਏ ਨੇ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਅਸੀਂ ਆਸ ਕਰਦੇ ਹਾਂ ਇਹ ਹਰ ਸਾਲ ਸਾਡਾ ਜਿਹੜਾ ਗਣਤੰਤਰ ਦਿਵਸ ਹੈ, ਅਸੀਂ ਮਨਾਉਂਦੇ ਰਹੀਏ। Thank you.
ਮੈਂ G S Chawla, General Secretary, Punjab Chemist and President, Ludhiana District Chemist. ਅੱਜ ਅਠੱਤਰਵੇਂ ਗਣਤੰਤਰ ਦਿਵਸ ਤੇ ਅਸੀਂ ਸਭ ਤੋਂ ਪਹਿਲਾਂ ਤਾਂ ਇੱਕ ਜਿਹੜਾ ਨਾਰਾ ਦਿੱਤਾ ਹੈ, ਉਹ ਸੀਗਾ ਨਸ਼ਾ ਮੁਕਤ ਪੰਜਾਬ, ਕਿਉਂਕਿ ਜਿਹੜਾ ਸਾਡਾ ਪੰਜਾਬ ਨਸ਼ੇ ਦੀ ਦਲਦਲ ਵਿੱਚ ਫਸਿਆ ਹੈ, ਉੱਥੇ ਅਸੀਂ ਸਾਰੇ ਕੈਮਿਸਟਾਂ ਨੂੰ ਅੱਜ ਇੱਕ ਮੈਸੇਜ ਦਿੱਤਾ ਹੈ ਕਿ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ ਔਰ ਜਿਹੜਾ ਕੋਈ ਸਾਡਾ ਮੈਂਬਰ ਇਸ ਲਾਈਨ 'ਚ ਇਨਵੋਲਵ ਹੈ, ਕਿ ਇੱਕ ਦੋ ਪਰਸੈਂਟ ਅਸੀਂ ਵੀ ਕਹਿੰਦੇ ਹਾਂ ਹੋਣਗੇ, ਉਹਨਾਂ ਤੇ ਕਲੀਅਰ ਕੱਟ ਐਕਸ਼ਨ ਲੈ ਕੇ ਆਪਾਂ ਆਪਣੇ ਆਪ ਨੂੰ, ਆਪਣੇ ਕੈਮਿਸਟਾਂ ਨੂੰ ਇੱਕ ਨਸ਼ਾ ਮੁਕਤ ਪੰਜਾਬ ਬਣਾਈਏ। ਔਰ ਅੱਜ ਸਾਰੇ Ludhiana ਦੇ ਰਿਟੇਲ ਦੇ ਵੀਰਾਂ ਨੂੰ, ਹੋਲਸੇਲ ਦੇ ਵੀਰਾਂ ਨੂੰ ਅਠੱਤਰਵੇਂ ਸੁਤੰਤਰਤਾ ਦਿਵਸ ਦੀ ਸਭ ਨੂੰ ਲੱਖ ਲੱਖ ਵਧਾਈ। Thank
Dhiman, General Secretary, Retail Chemist Association. ਅੱਜ ਅਠੱਤਰਵੇਂ ਆਜ਼ਾਦੀ ਦਿਵਸ ਦੇ ਉੱਤੇ ਮੈਂ ਸਾਰੇ ਭਾਰਤ ਵਾਸੀਆਂ ਨੂੰ ਆਪਣੀ ਰਿਟੇਲ ਕੈਮਿਸਟ ਐਸੋਸੀਏਸ਼ਨ ਵੱਲੋਂ ਮੁਬਾਰਕਬਾਦ ਦਿੰਦਾ ਔਰ ਇਸ ਆਜ਼ਾਦੀ ਦੇ ਮੌਕੇ ਤੇ ਪਿਛਲੇ ਅਠਾਰਾਂ ਸਾਲ ਤੋਂ ਸਾਡੀ ਰਿਟੇਲ ਔਰ ਹੋਲਸੇਲ ਕੈਮਿਸਟ ਐਸੋਸੀਏਸ਼ਨ ਅ, ਝੰਡਾ ਲਹਿਰਾਉਂਦੀ ਹੈ ਔਰ ਗਰੀਬ ਔਰ ਜ਼ਰੂਰਤਮੰਦ ਬੰਦਿਆਂ ਨੂੰ ਇੱਥੇ ਲੋੜਵੰਦ ਚੀਜ਼ਾਂ ਜਿੱਦਾਂ ਸਕੂਲ ਬੈਗ, ਬਰਤਨ, ਕੰਬਲ, ਵਾਟਰ ਬੋਟਲਸ, ਇਹ ਸਾਰੀਆਂ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ ਨੇ ਔਰ ਇੱਥੇ ਆਜ਼ਾਦੀ ਦੇ ਮੌਕੇ ਤੇ ਅਸੀਂ ਲੰਗਰ ਵੀ ਲਗਾਇਆ ਜਾਂਦਾ ਹੈ ਔਰ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ। ਧੰਨਵਾਦ ਜੀ।
Ludhiana Live ਲਈ ਕੈਮਰਾਮੈਨ ਧਰਮਾ ਦੀ ਰਿਪੋਰਟ।